ਮੁਲਾਜ਼ਮ ਦੇ ਤੌਰ 'ਤੇ ਕੰਮ ਕਰਦਾ ਅਤੇ ਜਿਸ ਦੇ ਵਿੱਚ ਕਿਸੇ ਤਰ੍ਹਾਂ ਦਾ ਮੇਰਾ ਮੇਰਾ ਕੋਈ ਰੋਲ ਨਹੀਂ ਹੈਗਾ ਅਤੇ ਕਿਸੇ ਤਰ੍ਹਾਂ ਦੀ ਕੋਈ ਮੇਰੇ ਘਰੋਂ ਇਤਰਾਜ਼ਯੋਗ ਜਾਂ ਕਿਸੇ ਤਰ੍ਹਾਂ ਦਾ ਨਜਾਇਜ਼ ਕੋਈ ਡਾਕੂਮੈਂਟ ਇਸ ਤਰ੍ਹਾਂ ਦਾ ਮੇਰੇ ਕੋਲੋਂ ਕੋਈ ਚੀਜ਼ ਵਸੂਲ ਨਹੀਂ ਹੋਈ।
ਕਿੰਨੇ ਵਜੇ ਰੇਡ ਕੀਤੀ ਸੀ ਕੌਣ ਕੌਣ ਸੀ?
ਅੱਠ ਵੱਜ ਕੇ ਦਸ ਵੀਹ ਬਾਈ ਮਿੰਟਾਂ ਦੇ ਉੱਤੇ ਤਕਰੀਬਨ ਮੇਰੇ ਕੋਲੇ ਘਰੇ ਆਏ ਸੀਗੇ ਇਹ ਅਤੇ ਤਕਰੀਬਨ ਕਿੰਨਾ ਟਾਈਮ ਹੋ ਗਿਆ ਦੇਖੋ।
ਠੀਕ ਆ ਪਹਿਲਾਂ ਵੀ ਠੀਕ ਆ ਵਧੀਆ
ਸਾਢੇ ਸਵਾ ਬਾਰਾਂ ਦੇ ਕਰੀਬ ਹੋ ਚੱਲਿਆ ਟਾਈਮ।
ਪਹਿਲਾਂ ਤਾਂ ਠੀਕ ਹੈ
ਇੰਨਾ ਚਿਰ ਚੈਕਿੰਗ ਮੇਰੇ ਘਰ ਦੀ ਤਲਾਸ਼ੀ ਲਈ ਗਈ ਹੈ। ਕਿਸੇ ਵੀ ਚੀਜ਼ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਇਤਰਾਜ਼ਯੋਗ ਚੀਜ਼ ਮੇਰੇ ਘਰੋਂ ਵਸੂਲ ਨਹੀਂ ਹੋਈ ਹੈ।
ਚਲੋ ਸਾਨੂੰ ਪਤਾ ਲੱਗਿਆ
ਕੀ ਮੰਗਦੇ ਕੀ ਸੀ ਕੀ ਪੁੱਛਿਆ ਤੁਹਾਡੇ ਤੋਂ ਪੁੱਛਿਆ ਕੀ ਹੈ ਤੁਹਾਡੇ ਤੋਂ?
ਮੇਰੇ ਕੋਲੋਂ ਜੀ ਮਲਹੋਤਰਾ ਫਾਰਮ ਦੇ ਕਿਸੇ ਤਰ੍ਹਾਂ ਦੇ ਵੀ ਕੋਈ ਡਾਕੂਮੈਂਟ ਜਾਂ ਕੋਈ ਚੈੱਕ ਬੁੱਕਾਂ ਵਗੈਰਾ ਇਹ ਚੀਜ਼ਾਂ ਦੀ ਤਲਾਸ਼ੀ ਕਰਨ ਵਾਸਤੇ ਆਏ ਸੀ ਅਤੇ ਮੇਰੇ ਕੋਲੋਂ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਨਹੀਂ ਮਿਲਿਆ।
ਪਤਾ ਲੱਗਿਆ ਵੀ ਤੁਹਾਨੂੰ ਪਰਿਵਾਰ ਨੂੰ ਜਿਸ ਤਰ੍ਹਾਂ ਬੰਦੀ ਬਣਾਈ ਦਾ ਹੈ ਅਲੱਗ ਕਮਰੇ 'ਚ ਬੰਦ ਕਰ ਦਿੱਤਾ ਸੀ ਬੱਚਿਆਂ ਨੂੰ ਤੇ ਹੋਰ ਵੀ ਇਸ ਤਰ੍ਹਾਂ ਦਾ ਵੀ ਬਿਹੇਵੀਅਰ ਹੋਇਆ ਤੁਹਾਡੇ ਨਾਲ?
ਨਹੀਂ, ਉਸ ਤਰ੍ਹਾਂ ਦੀ ਬਾਹਰ ਨਹੀਂ ਜਾਣ ਦਿੱਤਾ ਸਾਨੂੰ, ਕੋਈ ਉਸ ਤਰ੍ਹਾਂ ਦਾ ਗਲਤ ਬਿਹੇਵੀਅਰ ਨਹੀਂ ਕੀਤਾ ਗਿਆ।
ਪਰਿਵਾਰ ਨੂੰ ਅੰਦਰ ਕਮਰੇ 'ਚ ਬੰਦ ਕਰ ਦਿੱਤਾ ਹੈ।
ਹਾਂ ਹਾਂ, ਅੰਦਰ ਜ਼ਰੂਰ ਬਿਠਾਈ ਰੱਖਿਆ ਸਾਨੂੰ ਸਾਰਿਆਂ ਨੂੰ, ਕਿਸੇ ਨੂੰ ਵੀ ਬਾਹਰ ਨਹੀਂ ਆਉਣ ਦਿੱਤਾ ਅਤੇ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।